ਸ਼ਹੀਦਾਂ ਦੀ ਧਰਤੀ ਫਤੇਗੜ ਸਾਹਿਬ ਤੋਂ ਇਸ ਵੇਲੇ ਦੀ ਵੱਡੀ ਖਬਰ ਹੈ ਜਿੱਥੇ ਪ੍ਰਵਾਸੀਆਂ ਵਿਰੁੱਧ ਇੱਕ ਮਤਾ ਪਾਇਆ ਗਿਆ ਹੈ ਪਿੰਡ ਦੇ ਵੱਲੋਂ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਮਿਲੀ ਜਾਣਕਾਰੀ ਮੁਤਾਬਕ ਪੰਜਾਬ ਦੇ ਇੱਕ ਹੋਰ ਪਿੰਡ ਨੇ ਪ੍ਰਵਾਸੀਆਂ ਵਿਰੁੱਧ ਮਤਾ ਪਾਇਆ ਇਹ ਮਾਮਲਾ ਫਤੇਗੜ ਸਾਹਿਬ ਦੇ ਨਾਲ ਲੱਗਦੇ ਇੱਕ ਪਿੰਡ ਤੋਂ ਸਾਹਮਣੇ ਆਇਆ ਪਿੰਡ ਦਾ ਨਾਮ ਲਖਣਪੁਰ ਗਰਚਾਪੱਤੀ ਦੱਸਿਆ ਜਾ ਰਿਹਾ ਹੈ ਜਿੱਥੋਂ ਦੇ ਸਰਪੰਚ ਨੇ ਅਗਵਾਈ ਕਰਦੇ ਆ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚੋਂ ਕੱਢਣ ਸੰਬੰਧੀ ਮਤਾ ਪਾਇਆ ਹੈ ਅਤੇ ਬਿਨਾ ਪਛਾਣ ਵਾਲੇ ਪ੍ਰਵਾਸੀਆਂ ਨੂੰ ਪਿੰਡ ਛੱਡਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਦੱਸਿਆ ਕਿ ਪਿੰਡ ਦੀ ਪੰਚਾਇਤ ਨੇ ਪ੍ਰਵਾਸੀਆਂ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਹੈ ਜਿਸ ਕوجਗ ਹੈ ਕਿ ਪੰਚਾਇਤ ਦੇ ਪਿੰਡ ਦੇ ਰਜਵਾਹੇ ਤੋਂ ਪ੍ਰਵਾਸੀਆਂ ਨੂੰ ਉਠਾਉਣ ਦਾ ਮਤਾ ਪਾਇਆ ਗਿਆ ਹੈ ਕਿਉਂਕਿ ਪ੍ਰਵਾਸੀ ਉਥੇ ਨਸ਼ਾ ਕਰਦੇ ਨੇ ਅਤੇ ਪਿੰਦੇ ਲੋਕਾਂ ਔਰਤਾਂ ਤੇ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਜਿਸ ਤੇ ਤਹਿਤ ਕਿਸਾਨਾਂ ਨੂੰ ਮੋਟਰਾਂ ਤੇ ਰਹਿਣ ਵਾਲੇ ਪ੍ਰਵਾਸੀਆਂ ਦੇ ਆਧਾਰ ਕਾਰਡ ਦੇ ਵੇਰਵੇ ਰੱਖਣ ਦਾ ਵੀ ਅਪੀਲ ਕੀਤੀ ਗਈ ਹੈ ਏ ਫਤਿਹਗੜ ਸਾਹਿਬ ਤੋਂ ਖਬਰ ਸਾਹਮਣੇ ਆਈ ਹੈ ਇਸ ਤੋਂ ਪਹਿਲਾਂ ਵੀ ਅਜਿਹੀ ਖਬਰ ਸਾਹਮਣੇ ਆਈ ਸੀ ਜਦੋਂ ਪਰਵਾਸੀਆਂ ਨੂੰ ਬਾਹਰ ਕੱਢਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਸਨ ਪਰ ਮੂਹਰ ਤੋਂ ਫਤਿਹਗੜ ਸਾਹਿਬ ਦੇ ਨਾਲ ਲੱਗਦੇ ਇੱਕ ਪਿੰਡ ਤੋਂ ਖਬਰ ਹੈ ਕਿ ਜਿੱਥੇ ਸਰਪੰਚ ਦੀ ਅਗਵਾਈ ਦੇ ਵਿੱਚ ਇਹਨਾਂ ਪਰਵਾਸੀਆਂ ਨੂੰ ਪਿੰਡ ਛੱਡਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਤੇ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ ਹੈ ਹੋਰ ਕੀ ਕੋਈ ਜਾਣਕਾਰੀ ਹੈ ਇੱਕ ਵਾਰ ਆਪਾਂ ਉਹ ਸੁਣਦੇ ਹਾਂ ਇੱਕਾ ਇੱਥੇ ਕੋਈ 16 ਸਾਲ ਦੀ ਕੁੜੀ ਹੈ ਜਿਹਦੇ ਬੱਚਾ ਹੋਣੇ ਵਾਲਾ ਹੁਣ ਤੁਸੀਂ ਦੱਸੋ ਲੀਗਲ ਹੈ ਇਹ ਨਸ਼ਾ ਕਰਦੇ ਨੇ ਗੜੀਆਂ ਚ ਘੁੰਮਦੇ ਨੇ ਸਭ ਤੋਂ ਵੱਡੀ ਗੱਲ ਚੋਰੀ ਦੇ ਕਿਸ ਤਰ੍ਹਾਂ ਦੇ ਆਏ ਨੇ ਹਾਂ ਚੋਰੀ ਦੇ ਇੱਥੇ ਨੂੰ ਇੱਕ ਦੋ ਬੰਦਾ ਲੁੱਟਿਆ ਇਹਨਾਂ ਨੇ ਆ ਦੇਖੋ ਲੈ ਹਾਂ ਦੇਖ ਲੈ ਆਪਾਂ ਉਧਰ ਤੇ ਲ ਘੋਤਾ ਹਾਂ ਅਸੀਂ ਸਮੂਹ ਨਗਰ ਨਿਵਾਸੀ ਪਿੰਡ ਲਖਣਪੁਰ ਗਰਚਾਪੱਤੀ ਤੇ ਅਸੀਂ ਅੱਜ ਮਤਾ ਪਾਇਆ ਪ੍ਰਵਾਸੀਆਂ ਲਈ ਤੇ ਜਿਹੜੇ ਪ੍ਰਵਾਸੀ ਮਜ਼ਦੂਰ ਰਜਵਾਹੇ ਤੇ ਰਹਿੰਦੇ ਆ ਇਹ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਸਿਕਟਾਂ ਬੀੜੀਆਂ ਪੀਣੇ ਆ ਗਲੀਆਂ ਚ ਜਾ ਕੇ ਪਿੰਡ ਦੀਆਂ ਅੱਜ ਤੇ ਇੱਥੇ ਸਾਡੇ ਲੇਡੀਜ਼ ਸੈਰ ਕਰਨ ਆਉਣੀਆ ਗਰਾਊਂਡ ਆ ਸਾਡਾ ਇੱਥੇ ਤੇ ਬੱਚੇ ਖੇਡਣਾ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ ਬਹੁਤ ਇੱਥੇ ਚੋਰੀਆਂ ਹੋ ਲਈਆਂ ਤੇ ਨਸ਼ਾ ਪੂਰਾ ਕਰਦੇ ਨੇ ਥੋਨੂੰ ਮੈਂ ਦਿਖਾ ਦਿੰਨਾ ਕਿਵੇਂ ਨਜਾਇਜ਼ ਕਬਜ਼ੇ ਕਰੇ ਹੋਏ ਇਹਨਾਂ ਨੇ ਆਹ ਦੇਖੋ ਕਿੰਨੇ ਨੇ ਦੇਖੋ ਇਹਨਾਂ ਦੀ ਗਿਣਤੀ ਦੇਖੋ ਅੱਜ ਅਸੀਂ ਮਤਾ ਪਾਇਆ ਅੱਜ ਅਸੀਂ ਪੰਚਾਇਤ ਵੱਲੋਂ ਮਤਾ ਪਾਇਆ ਵੀ ਇਹਨਾਂ ਦਾ ਸਮਾਨ ਇੱਥੋਂ ਚੁਕਾਇਆ ਜਾਵੇ ਤਾਂ ਕਿ ਕੱਲ ਨੂੰ ਕੋਈ ਹੋਰ ਘਟਨਾ ਨਾ ਹੋ ਜਵੇ ਬਹੁਤ ਲੋਕਾਂ ਨੂੰ ਇਹ ਘੇਰ ਦੇ ਵੀ ਨੇ ਨਾ ਤਾਂ ਇਹਨਾਂ ਦੀ ਪਛਾਣ ਹੈ ਕੋਈ ਨਾ ਇਹਨਾਂ ਦੇ ਆਧਾਰ ਕਾਰਡ ਵਗੈਰਾ ਨਾ ਕੋਈ ਪਤਾ ਲੱਗਦੇ ਨਾ ਦਾ ਕਿਹੜਾ ਹੈਗਾ ਕਿਹੜਾ ਨਹੀਂ ਤੇ ਜਵਾਕ ਇਹਨਾਂ ਦੇ ਬਹੁਤ ਨੇ ਮੈਂ ਕਹਿੰਦਾ ਕੱਲੇ-ਕੱਲੇ ਦੇ ਦਸ-ਦਸ ਜਵਾਕ ਨੇ ਫੁਰਮਾ ਅੱਗੇ ਜਾ ਕੇ ਦਿਖਾਉਣਾ ਹੈ ਹਾਲਾਤ ਦੇਖਿਓ ਠੀਕ ਆ ਦਿਖਾਉਣਾ ਅੱਗੇ ਜਾ ਕੇ ਦਿਖਾ ਦੇ ਸਿਰ ਤੇ ਹਾਂ ਹਰ ਇਧਰ ਵੀ ਪਿੰਡ ਆ ਦਿਖਾ ਸਮੂਹ ਨਗਰ ਨਿਵਾਸੀ ਅਸੀਂ ਆਏ ਆ ਤੇ ਅਸੀਂ ਮਤਾ ਵੀ ਪਾਤਾ ਪੰਚਾਇਤ ਵੱਲੋਂ ਵੀ ਇਹਨਾਂ ਦਾ ਸਮਾਨ ਚੁਕਾਇਆ ਜਾਵੇ ਤੇ ਬਾਕੀ ਜਿਹੜੇ ਮਜ਼ਦੂਰ ਆ ਜੀਮੀਦਾਰਾਂ ਦੀਆਂ ਮੋਟਰਾਂ ਤੇ ਨੇ ਤਾਂ ਉਹ ਜੀਮੀਦਾਰ ਉਹਨਾਂ ਦਾ ਆਧਾਰ ਕਾਰਡ ਲੈਣਗੇ ਤੇ ਫੋਨ ਨੰਬਰ ਐਡਰੈਸ ਲੈਣਗੇ ਤਾਂ ਕਿ ਕੱਲ ਨੂੰ ਕੋਈ ਘਟਨਾ ਨਾ ਹੋ ਸਕੇ ਤੇ ਉਹ ਜ਼ਿੰਮੇਵਾਰ ਕਿਸਾਨ ਜ਼ਿੰਮੇਵਾਰ ਹੋਊਗਾ ਜਿਹਦੀ ਮੋਟਰਾਂ ਤੇ ਨੇ ਬਾਕੀ ਜਿਹੜੇ ਮੋਟਰਾਂ ਤੋਂ ਭੇਜਣਾ ਚਾਹੁੰਦੇ ਹਨ ਉਹਨਾਂ ਨੂੰ ਬਾਅਦ ਵਿੱਚ ਭੇਜ ਵੀ ਸਕਦੇ ਆ ਜਿਨ੍ਹਾਂ ਨੇ ਰੱਖਣੇ ਉਹ ਆਪਣੇ ਪੱਕੇ ਪ੍ਰੂਫਾਂ ਦੇ ਸਮੇਤ ਰੱਖਣ ਤੇ ਤੁਹਾਨੂੰ ਮੈਂ ਦਿਖਾਉਨੇ ਆ ਇਹਨਾਂ ਦੇ ਜਵਾਕ ਦੇਖੋ ਆਹ ਚੱਲ ਅੱਗੇ ਆਹ ਦੇਖ ਲੋ ਆ ਰਸਤਾ ਹੈ ਹੁਣ ਇੱਥੇ ਨੂੰ ਲੰਘਣਗੇ ਕਿਵੇਂ ਲੋਕ ਆ ਸਾਡੇ ਪੰਜਾਬੀ ਇੱਥੇ ਨੂੰ ਲੰਘਦੇ ਨੇ ਇਹਨਾਂ ਦਾ ਕਿਸੇ ਦਾ ਕੋਈ ਆਏ ਨਹੀਂ ਪਤਾ ਕਿਹੜੇ ਕਿੱਥੇ ਦੇ ਹੈਗੇ ਕਿੱਥੇ ਦੇ ਨਹੀਂ ਹਾਂ ਧੁੱਕੇ ਜਾਂ ਹੁੰਦੇ ਆ ਉਹ ਭਰੇ ਤੱਕ ਤੇ ਉਹ ਜਲ ਜਸੂ ਬਹਾਂ ਜੀ ਚਲੋ ਉਹ ਸਾਰੀ ਬਣਾ ਲਾ ਜਵਾਗ ਦੇਖ ਉਹ ਕਿਵੇਂ ਜਵਾਗ ਤੇ ਜਵਾਗ ਫਿਰਦਾ ਉਹ ਉਧਰ ਧੱਕੇ ਦਿਖਾ ਜੂ ਮਾਰ ਕੇ ਕਿਵੇਂ ਉਹਦੇ ਸਿਰੇ ਤੋਂ ਸਿਰੇ ਫਿਰਦੇ ਨੇ ਇੱਕ ਇੱਕ ਝੂੰਗੀ ਤੇ 15 15 20 20 ਜਵਾਕ ਨੇ ਇੱਕ ਇੱਕ ਝੂੰਗੀ ਚ ਰੀਨਾ ਨਾ ਕੋਈ ਹਤਾ ਪਤਾ ਹੀ ਨਹੀਂ ਉਹ ਦੇਖੋ ਮੋਟਰਾਂ ਤੇ ਦਿਖਾ ਦਿੱਤੇ ਨਾਲ ਦੀਆਂ ਤੇ ਕਿਵੇਂ ਬੈਠੇ ਆ ਹਾਂ ਇਹ ਲੀਪਾ ਬਾਤ ਕਰਦੇ ਕਰਦੇ ਮਾੜੀ ਗਲਤੀ ਕਰਦੇ ਮਾਨ ਲਿਆ ਉਹ ਜਿੱਥੋਂ ਉਹ ਵੀ ਹੋਣੇ ਜਿਹੜੇ ਗਾਹ ਲੱਗੇ ਤਾ ਤਾਂ ਹੁੰਦਾ ਬੀਪਰਾ ਦੇ ਵਾਜੂਦ ਕਰਦੇ ਆ। ਹਾਂ ਬੱਸ ਵੀ ਕਿਵੇਂ ਨੰਗੰਗ ਵੈਤ ਹੁੰਦਾ ਭਾਈ। ਹਾਂ ਦੇਖ ਲੋ ਐ ਇੱਕਣ ਬੈਠਦੇ ਨੇ ਇਹ। ਜੇ ਕੋਈ ਕਿਹੇ ਮੋਟਰਸਾਈਕਲ ਥੱਲੇ ਜਾਂ ਗੱਡੀ ਥੱਲੇ ਆ ਗਿਆ। ਦੁੱਗਣੇ ਪੈਸੇ ਮੰਗਣੇ ਐ ਇਹਨਾਂ ਨੇ। ਇਹਨਾਂ ਦਾ ਜ਼ਿੰਮੇਵਾਰ ਕੌਣ ਐ? ਇਹ ਅਸੀਂ ਮਤਾ ਪਾਇਆ ਇਹ ਚਕਾਉਣੀਆਂ ਝੁੰਗੀਆਂ ਇੱਥੋਂ ਅਸੀਂ। ਮਤਾ ਤਾਂ ਹੈ ਜੁਗੀ ਪਰ ਤਈ ਅਨਰ ਧੋਨਰ ਕੀ ਜਨਤਾ। ਅੱਛਾ ਚੱਕੋ ਇੱਥੋਂ ਠੀਕ ਐ ਫਾਲਤੂ ਗੱਲ। ਆਪਾਂ ਚੱਕਾ ਦੋ ਨਹੀਂ ਸੋਟਾ ਦੇਣੀ। ਆਪਣਾ ਸਮਾਨ ਚੱਕੋ ਇੱਥੋਂ ਸਾਰਾ। ਹਾਂ। ਕੋਈ ਹਾਦੀ ਬਿਨਾ ਟਾਈਮ ਐ। ਅੱਛਾ। ਹਾਂ ਆਪਣਾ ਸਾਰਾ ਸਮਾਨ ਚੱਕ ਕੇ ਜਿੱਥੇ ਜਾ ਅੱਜ ਵੀਰਵਾਰ ਆਉਗਾ ਉਹਦੇ ਵੀਰਵਾਰ ਨੂੰ ਕੋਈ ਚੁੰਗੀ ਨਹੀਂ ਚਾਹੀਦੀ ਹੋਰ ਨਾ ਬੰਦਾ ਚਾਹੀਦਾ ਅੱਛਾ ਇੱਕ ਹਫ਼ਤੇ ਦਾ ਟਾਈਮ ਦੇ ਦਿੱਤਾ ਹਾਂ ਹਾਂ ਇੱਕ ਹਫ਼ਤੇ ਦਾ ਟਾਈਮ ਹੈ ਇਹਨਾਂ ਨੂੰ ਉਹ ਬੰਦੇ ਇਕੱਠੇ ਕਰ ਲਓ ਵੀਰੇ ਇੱਧਰ ਲਿਆਓ ਇਹਨਾਂ ਨੂੰ ਇਕੱਠੇ ਕਰਕੇ ਹੋਰ ਕਿੰਨੇ ਨਾਲੇ ਬਠਿਆ ਪਾਉਂਦੇ ਜੇ ਚੁੰਗੀ ਚੱਕੇਗਾ ਤਾਂ ਅਭੀ ਕਹਾ ਜਾਏਗਾ ਜਿੱਥੇ ਮਰਜੀ ਜਾਓ ਸਾਨੂੰ ਨਹੀਂ ਪਤਾ ਇੱਥੇ ਮਰਜੀ ਜਾਓ ਵਿਹਾਰ ਜਾਓ ਜਿੱਥੇ ਤੁਹਾਡਾ ਪਿੰਡ ਕੰਮ ਕਰਨਾ ਤੁਸੀਂ ਹੋਰ ਪਿੰਡਾਂ ਜਾ ਕੇ ਇੱਥੇ ਗੰਦ ਪਾਉਂਦੇ ਸਾਡੇ ਅੱਛਾ ਇਹ ਤੁਹਾਨੂੰ ਹੋਰ ਦੱਸਦੇ ਹਾਂ ਭਾਈ ਇਹ ਸਾਡੇ ਪਿੰਡ 'ਚ ਕਦੇ ਵੀ ਦਿਹਾੜੀ ਨਹੀਂ ਆਏ ਇਹ ਕਰੇ ਕੋਈ ਕੰਮ ਕਰਨ ਨਹੀਂ ਆਏ ਜਾਂਦੇ ਆਂ ਵਾਲੇ ਵਾਲੇ ਪਿੰਡਾਂ ਜੇ ਸਾਨੂੰ ਕੋਈ ਇਤਰਾਜ ਨਹੀਂ ਪਰ ਆ ਦੇਖ ਲਓ ਹੁਣ ਵੀ ਇਹਨਾਂ ਦੀ ਆਕੜ ਦੇਖ ਲਓ ਤੁਸੀਂ ਅੱਛਾ ਇਹਦਾ ਪੈਂਦੇ ਨੇ ਸਾਡੇ ਜਵਾਕਾਂ ਨੂੰ ਕੱਲੂ ਸਿਰ ਪਾੜਨਗੇ ਕੇਹਦਾ ਏ ਕੰਦ ਤੁਸੀਂ ਉਰੇ ਪਾ ਨਾ ਚੋਰੀ ਉਰੇ ਕਰਦੇ ਆ ਕੰਮ ਕਰਨਾ ਤੁਸੀਂ ਬਾੜੇ ਪੈਂਟ ਗਰਾਊਂਡ 'ਚੋਂ ਬਾਲਾਂ ਚੱਕ ਲਿਆ ਏ ਗਰਾਊਂਡ 'ਚੋਂ ਚਾਬੀਆਂ ਚੱਕ ਲਿਆ ਏ ਫੇਰ ਦੇਖ ਲਓ ਸਾਰੀਆਂ ਲੇਡੀਜ਼ ਉੱਥੇ ਆਉਣ ਤੋਂ ਹਟ ਗਈਆਂ ਅੱਛਾ ਖੈਰ ਕਰਨ ਇਹਨਾਂ ਦੇ ਉੱਥੇ ਕੁਲਤੇ ਬੈਠਦੇ ਆਂ ਸਿੱਕਾਂ ਬੀਣੀਆਂ ਪੀਣ ਉੱਥੇ ਸੁੱਖਾ ਮਾਰ ਕੇ ਜਿਤਨਾ ਦਿਲ ਖੱਟਾ ਹੈ ਖਟਿਆ ਹਮ ਉੱਤਰ हां ਬੋਲੋ ਵੀਰੇ ਕੀ ਕੀ ਕਰਿਆ ਇਹਨਾਂ ਨੇ ਉਹ ਚਾਰ ਮੈਂ ਸਭ ਇੱਕ ਤਾਂ 22 ਇੱਕ ਤਾਂ 16 ਸਾਲ ਵਾਲਾ ਕੇਸ ਸੀ ਆ ਇੱਕ ਇੱਕ ਚੋਂ ਇਹਨਾਂ ਨੂੰ ਟੀਵੀ ਵੀ ਹੈ ਇੱਕ ਨੂੰ ਟੀਵੀ ਦੀ ਬਿਮਾਰੀ ਆ ਕਿਤੇ ਹੋਰ ਨੂੰ ਵੀ ਫੈਲ ਸਕਦੀ ਆ ਉਹ ਠੀਕ ਹੈ ਕਾਰੀ ਰਿਪੋਰਟਾਂ ਨਾਲ ਹਾਂ ਰਿਪੋਰਟਾਂ ਵੀ ਉਹਦੀ ਦਵਾਈ ਵੀ ਚੱਲੀ ਆ ਮੁੜ ਕੇ ਉਹ ਦਵਾਈ ਲੈਣ ਨਹੀਂ ਗਿਆ ਇੱਕ ਇੱਥੇ ਕੋਈ 16 ਸਾਲ ਦੀ ਕੁੜੀ ਆ ਜਿਹਦੇ ਬੱਚਾ ਹੋਣੇ ਵਾਲਾ ਹੁਣ ਤੁਸੀਂ ਦੱਸੋ ਲੀਗਲ ਐ ਇਹ ਠੀਕ ਐ ਕੱਲ ਨੂੰ ਕੁਝ ਹੋ ਗਿਆ ਉੰਨੀ ਕੀ ਹੋ ਗਈ ਪੰਚਾਇਤ ਫਸੂਗੀ ਇਕੇ ਨਸ਼ਾ ਕਰਦੇ ਨੇ ਗੜੀਆਂ 'ਚ ਘੁੰਮਦੇ ਨੇ ਸਭ ਤੋਂ ਵੱਡੀ ਗੱਲ ਚੋਰੀ ਦੇ ਕਿਤੇ ਰੈਡ ਦੇ ਆਏ ਨੇ ਹਾਂ ਚੋਰੀ ਦੇ ਇੱਥੇ ਨੂੰ ਇੱਕ ਦੋ ਬੰਦਾ ਲੁੱਟਿਆ ਇਹਨਾਂ ਨੇ ਫੇਰ ਗਰਾਊਂਡ 'ਚੋਂ ਵੀ ਸਮਾਨ ਚੋਰੀ ਕਰਿਆ ਇਹਨਾਂ ਨੇ ਤਾਂ ਕਰਕੇ ਸਾਨੂੰ ਅੱਕ ਕੇ ਮਤਾ ਪਾਉਣਾ ਪਿਆ ਇਹ ਵੀ ਇਹਨਾਂ ਦਾ ਸਮਾਨ ਅਸੀਂ ਚਕਾਉਣਾ ਹਫ਼ਤੇ ਦਾ ਟਾਈਮ ਹੈ ਇਹਨਾਂ ਨੂੰ ਜੇ ਹਫ਼ਤੇ ਬਾਅਦ ਸਮਾਨ ਨਹੀਂ ਚੱਕਣਗੇ ਤਾਂ ਅਸੀਂ ਕਾਰਵਾਈ ਕਰਾਵਾਂਗੇ ਇਹਨਾਂ ਦੇ ਤੇ ਝੁੰਗੀਆਂ ਇਹਨਾਂ ਦੀਆਂ ਢਾਈਆਂ ਜਾਣਗੀਆਂ ਸੱਟੇ ਹੋ ਗਈ ਬੜਾ ਨਿਆਣੇ ਜਿਹਾ ਕੰਨੇ ਖੜੇ ਦੇਖੇ ਸਾਰੇ ਨਾਲੇ ਮਾਦੀ ਉਟਰਾ ਦੇ ਤੋਂ

ਉਹ ਆ ਤਾ ਕਿਹਾ ਕੋਈ ਬਲਾ ਕਰਤਾ ਉਹ ਅਸੀਂ ਦਿਖਾ ਆ ਦੇਖੋ ਆ ਲੱਛਣ ਕਰਦੇ ਨੇ ਉਹ ਦੇਖੋ ਕਿੰਨੇ ਬੈਠੇ ਨੇ ਤੁਹਾਨੂੰ ਦਿਖਾਉਣੇ ਅੱਗੇ ਵੀ ਅਸੀਂ ਆਹ ਦੇਖ ਲਓ ਇੱਧਰ ਵੀ ਆ ਇੱਥੇ ਵੀ ਬੈਠਿਆ ਜਵਾਗ ਇੱਥੇ ਲੰਘਣ ਦੇ ਦੇਣਗੇ ਕਿਸੇ ਨੂੰ ਇਹ ਤੇ ਆਹ ਤੁਹਾਨੂੰ ਦਿਖਾਉਣਾ ਮੇਨ ਲੈ ਗਾਂਜੇ ਦਾ ਬੂਟਾ ਬੀਜੀਂ ਫਿਰਦੇ ਨੇ ਇਹ ਆ ਲੈ ਜਿੱਥੇ ਜਿੱਥੇ ਰਹਿੰਦੇ ਨੇ ਉੱਥੇ ਉੱਥੇ ਬੀਜਿਆ ਹੋਇਆ ਇਹਨਾਂ ਨੇ ਨਸ਼ੇ ਪੱਤੇ ਗਾਤਰ ਆ ਦੇਖ ਲਓ ਤੁਸੀਂ ਹੁਣ ਦੀ ਗਾਹ ਕਿਆ ਹਾਲਾਤ ਹੋਣਗੇ ਓਰੇ ਦੇ ਆ ਲੈ ਗਰੀ ਮੋਟਰ ਹੈ ਗਰੀ ਮੋਟਰ ਆ ਇਹ ਕਿੱਥੇ ਆ ਦੂਆ ਕਿੱਥੇ ਆ ਓਏ ਕੋਈ ਹੈ ਨਹੀਂ ਓਰੇ ਹਾਂ ਉੱਥੇ ਨਹੀਂ ਬਲਾਸ਼ ਕੋ ਨਾਲੇ ਦਾਤੀ ਲਿਓ ਇਹਦਾ ਹੀ ਥਾਂ ਦੱਸੀ ਜਨੇ ਹਾਂ ਆ ਬੜਾਇਆ ਇਹਨਾਂ ਦੇ ਗਾਂਜੇ ਦਾ ਬੂਟਾ ਇਹ ਕਿਨੇ ਬੀਜਿਆ ਤਾਂ ਇਹ ਬੀਜਿਆ ਨੇ ਤਾਂ ਪੀ ਜੰਗੇ ਆਪੇ ਜੰਮ ਗਿਆ ਆਪ ਕੋ ਦਿਖਾ ਨਹੀਂ ਵੀ ਇਸ ਕੋ ਤੋੜਨਾ ਹੈ ਪਟਿਆ ਕਿਉਂ ਨਹੀਂ ਜੀ ਆਪੇ ਜੰਮ ਗਿਆ ਪਰਚਾ ਇਸ ਦਾ ਤੈਨੂੰ ਪਤਾ ਪਰਚਾ ਇਸ ਕਾ ਹੋ ਪਤਾ ਹੈ ਪਰਚਾ ਇਸ ਕਾ ਗਾਂਜੇ ਦਾ ਗਾਂਜੇ ਦਾ ਬੂਟਾ ਨਾ ਇਹ ਪਤਾ ਨਹੀਂ ਜੀ ਮੈਂ ਤਾਂ ਮੈਂ ਕਦੇ ਪਾਲਿਆ ਨਹੀਂ ਗਾਂਜੇ ਫਿਰ ਉញਿਓ ਰੱਖਿਆ ਟਾਵਰ ਨੂੰ ਇਹ ਉਹ ਜੋ ਇਹ ਜੰਮ ਗਿਆ ਇਹ ਗੱਲਾਂ ਸੁਣ ਲਓ ਇਹਨਾਂ ਦੀਆਂ ਇਹ ਵੀ ਲਾਗੇ ਦੂਏ ਲੋਟ ਵੀਰੇ ਔਰ ਰਸੀਆਂ ਨਾਲ ਤੁਸੀਂ ਬੰਨਿਆ ਹੋਇਆ ਉਹ ਦੇਖੋ ਤਾਰ ਨਾਲ ਬੰਨਿਆ ਉੱਪਰ ਰਸੀ ਨਾਲ ਬੰਨਿਆ ਹੋਇਆ ਵੀ ਗਿਰੇ ਨਾ ਇਹ ਬੰਨ ਦਿਓ ਸਾਡੇ ਇੱਕ ਅਸੀਂ ਹੁਣ ਆ ਮੋਟਰ ਤੇ ਆਏ ਆ ਇਹ ਤਾਂ ਕਹਿੰਦੇ ਨਾ ਵੀ ਗਾਂਜੇ ਦਾ ਬੂਟਾ ਉੱਗ ਗਿਆ ਬੰਦੇ ਬਾਕੀ ਸਾਡੇ ਸਾਰੇ ਆ ਰਹੇ ਨੇ ਤੁਹਾਨੂੰ ਦਿਖਾਉਣਾ ਹੈ ਕਿ ਮੇਲ ਕੋਇਆ ਹੋਇਆ ਹੈ ਇਹਨਾਂ ਨੇ ਆਹ ਦੇਖੋ ਲੈ ਆ ਪੱਲੀ ਚੱਕ ਕੇ ਜੱਸੇ ਇਹਦੇ ਉੱਪਰ ਆਹ ਦੇਖੋ ਲੈ ਹਾਂ ਦੇਖ ਲੈ ਆਪਾਂ ਉਧਰ ਤੇ ਲਕੋਤਾ ਹਾਂ ਹਾਂ ਭਾਈ ਸਾਰੇ ਖਤਮ ਕਰਨੇ ਨੇ ਇਹ ਬੂਟੇ ਵਾਟੇ ਗਾਂਜੇ ਵਾਲੇ ਇਹ ਦੇਖ ਲੋ ਆਹ ਦੇਖੋ ਆ ਪਹਿਲਾਂ ਵਾਲਾ ਆਹ ਤਾਂ ਆ ਦੇਖ ਲੈ ਵੀਰੇ ਲਕੋਗੇ ਤੇ ਸਾਲੇ ਆ ਪੱਲੀ ਪਾ ਕੇ ਲਕੋਗੇ ਮੇਰਾ ਬੁੱਧਰ ਬੱਟਣ ਲੱਗਿਆ ਬੂਟਾ ਜਮੇਗਾ ਨਹੀਂ ਤਾਂ ਆ ਹੁਣ ਬੂਟੇ ਪਰ ਪੱਲੀ ਪਾ ਦਈ ਹਾਂ ਨਿਕਲ ਗਈ ਆਈ ਵੱਡੋ ਆ ਦੇਖ ਲੋ ਭਾਈ ਹੁਣ ਇਹ ਵੀ ਫੜਦੇ ਹਾਂ ਹੁਣ ਨਹੀਂ ਵੀਰੇ ਦਿਖਾਈ ਆ ਲੈ ਆ ਇੱਥੇ ਹੀ ਬੀਜੇ ਆ ਲੈ ਛੋਟੇ ਵੀ ਨਹੀਂ ਹਲੇ ਆ ਦੇਖੋ ਫਟ ਲੈ ਇਹਨਾਂ ਨੂੰ ਦੇਖ ਲੋ ਭਾਈ ਹੁਣ